ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ।
ਬਈ ਸਤਿ ਸ਼੍ਰੀ ਅਕਾਲ ਜੀ। ਨਾ ਬਈ ਰਾਜਦੀਪ ਸਿੰਘ, ਪਿੰਡ ਹਠੂਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ।
ਤੇ ਪਿੰਡ ਪੈ ਗਿਆ ਆਪਣਾ ਹਠੂਰ।
ਹਾਂ ਜੀ।
ਮੋਬਾਈਲ ਨੰਬਰ ਬੋਲਿਓ ਆਪਣਾ।
ਮੋਬਾਈਲ ਨੰਬਰ ਅਠਾਸੀ ਚਾਰ ਛਿਹੱਤਰ ਅਠਾਸੀ ਇੱਕ ਸੈਂਤੀ।
ਅਠਾਸੀ ਚਾਰ ਛਿਹੱਤਰ ਅਠਾਸੀ ਇੱਕ ਸੌ ਸੈਂਤੀ।
ਅਠਾਸੀ ਇੱਕ ਸੈਂਤੀ। ਹਾਂ, ਦੂਜਾ ਨੰਬਰ ਹੈਗਾ ਨੱਬੇ ਚਾਰ ਬਾਰਾਂ ਸੈਂਤੀ ਨੌ ਪਚਾਨਵੇਂ।
ਆਪਾਂ ਤਾਂ ਇੱਕ ਜਰਸੀ ਦੇ ਇੱਕ ਕਰੌਸ ਤਾਂਜੇ ਸੂਈਆਂ ਵੀ।
ਹਾਂਜੀ।
ਜਿਹੜੇ ਆਪਾਂ ਜਰਸੀ ਦੇਖਦੇ ਹਾਂ, ਇਹਨੂੰ ਕਿਵੇਂ ਦਿਨ ਹੋ ਗਿਆ ਸੂਈ ਨੂੰ?
ਇਹ ਦੂਜਾ ਦਿਨ ਆ ਜੀ ਇਹਨੂੰ।
ਠੀਕ ਹੈ, ਕੱਲ ਸਵੇਰ ਦੀ ਸੂਈ ਵੀ ਹਨਾ।
ਹਾਂਜੀ।
ਬੱਚਾ ਇਹਨੇ ਦੇਤਾ?
ਬੱਚਾ ਜੀ।
ਬੱਚਾ ਦੇਖੋ ਨਾੜੂਆ ਨਾਲ ਆ ਜਮਾ।
ਹਾਂਜੀ, ਨਾਲੋਂ ਨਾਲ।
ਤੇ ਜੇਰ ਜੂਰ ਜਮਾ ਡਨ?
ਹਾਂਜੀ, ਸਾਰੀ ਪਈ ਵੀ ਹੈ ਜੀ।
ਠੀਕ ਹੈ, ਦੁੱਧ ਇਸ ਵਕਤ ਕਿੰਨਾ ਕੁ ਹੋਊਗਾ?
ਇਸ ਵਕਤ ਤੇਰਾਂ ਕਿਲੋ ਬੋਲੀ ਹੈ, ਚੌਦਾਂ ਕਿਲੋ ਇਸ ਥੱਲੇ
ਮੰਨ ਕੇ ਚੱਲੀਏ ਮਿਲਣ ਵਾਲਾ ਸਾਢੇ ਛੇ ਲੀਟਰ ਤੋਂ ਬਾਹਰ ਹਾਜ਼ਰ ਹੈਗਾ।
ਹੈਗਾ ਹੈ।
ਦੋ ਟਾਈਮ ਚਵਾ ਸਕਦੇ ਆਪਾਂ?
ਚਵਾਰਾ ਦੇ।
ਚੋਣ ਚਵਾ ਧਾਰਾ ਧੂਰਾ ਇੱਕ ਨੰਬਰ ਆ।
ਇੱਕ ਨੰਬਰ ਠੰਡੀ ਸੀ।
ਸੁਬਰ ਚਵਾਈ ਦੇਖੋ, ਧਾਰਾ ਧੂਰਾ ਪੂਰੀਆਂ ਓਕੇ ਜਮਾ, ਧਾਰਾ ਵੀਰ ਮਾਰ ਕੇ ਦਿਖਾਈ ਜਾਂਦਾ ਤੇ ਮਗਰ ਥਾਂ ਮਾਰ ਧਾਰਾ ਥੋੜੀ ਥੋੜੀ ਭਲ ਰਹਿ ਗਈ ਹਲੇ ਹਨਾ।
ਹਾਂਜੀ ਵੀਰੇ, ਭਾਲਾ ਦੇ।
ਸੋ ਆਹ ਦੇਖੋ ਚੋਣ ਵਗੈਰਾ ਦੇਖੋ, ਪੂਰਾ ਮੋਟਾ ਸਾਫ ਸੁਥਰਾ। ਮੂਹਰੇ ਥਾਂ ਚ ਹੋਰ ਮਾਰਦੀ ਬਣੀ ਹੈ। ਬਸ ਠੀਕ ਆ, ਓਕੇ ਮਗਰ ਲੈ। ਸੋ ਦੇਖੋ ਚੋਣ ਵਗੈਰਾ ਧਾਰਾਂ ਦੀ ਪੂਰੀ ਇੱਕ ਨੰਬਰ ਆ। ਬਸ ਠੀਕ ਆ ਵੀਰੇ, ਓਕੇ। ਜੇਰ ਵਗੈਰਾ ਡਾਨਾ ਹਨਾ।
ਹਾਂਜੀ, ਡਨ।
ਧੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ ਸਾਫ ਸੁਥਰਾ ਤੇ ਜਿੰਦ ਜਾਨ ਰਾਜੀ ਸਮੀ ਬੜੀ ਬਹੁਤ ਆ। ਥੋੜਾ ਸਾਈਜ਼ ਕੱਦ ਜੋ ਮੀਡੀਅਮ ਆ ਗਈ ਤੇ ਪਰ ਬੇਲ ਬੂਲ ਬੈੜ ਦੀ ਬਹੁਤ ਆ। ਤੇ ਲੇਵਾ ਦੇਖੋ ਪੁੱਤਾਂ ਇਹਦੇ, ਸ਼ਾਮ ਦਾ ਟਾਈਮ ਆ, ਚਵਾਈਏ ਦੀ ਹੋਣੀ ਆ, ਅੱਗੇ ਪਿੱਛੇ ਦਾ ਹਵਾਨਾ ਬੜਾ ਮੂੰਹ ਕਰੀ ਵੀਰੇ ਉਰੇ ਨੂੰ। ਸੋ ਮੂੰਹ ਦੇਖੋ ਜਮਾ ਕਿਆ ਬਾਤ, ਜਿਹਨੂੰ ਕਹਿੰਦਾ ਦੋ ਸੌ ਗ੍ਰਾਮ ਮੂੰਹ ਤੇ ਪਾਣੀ ਖੜਦਾ ਉਹ ਇਹਦੇ ਮੂੰਹ ਆ, ਪਿਓਰ ਅਸਲ ਜਰਸੀ ਜਮਾ। ਲੈ ਚੱਲ ਵੀਰੇ ਬੰਨ ਦੀ। ਸੋ ਬੇਲ ਬੂਲ ਬੈੜ ਦੀ ਬਹੁਤ ਜ਼ਿਆਦਾ ਲੰਬੀ ਲੰਜੀ ਬਹੁਤ ਜ਼ਿਆਦਾ ਹੈਗੀ ਤੇ ਤੋਰਾ ਵਗੈਰਾ ਦੇਖੋ ਪੂਰਾ ਸਾਫ ਸੁਥਰਾ। ਬਾਕੀ ਪਿੱਠ ਪੁੱਠ ਦੀ ਬਣਤਰ ਤੇ ਜਿੰਨੀ ਹੈਗੀ ਬੈੜ ਸਾਫ ਆ ਪੂਰੀ ਜਮਾ, ਲਿੱਸੀ ਕਿਸੇ ਪਾਸੋਂ ਨਹੀਂ, ਰਾਜੀ ਵਧੀਆ ਸ਼ੌਂਕ ਵਾਲੇ ਸੰਭਾਲ ਸੰਭਾਲ ਵਾਲੇ ਘਰੋਂ ਆਈ ਵੀ ਆ। ਤੇ ਇਹਦਾ ਰਿਕਾਰਡ ਵਗੈਰਾ ਪੁੱਛਿਆ ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਨਹੀਂ?
ਹਾਂਜੀ, ਪਹਿਲੇ ਸੂਏ ਅਠਾਰਾਂ ਕਿਲੋ ਦਿੱਤਾ ਜੀ।
ਐਤਕੀ ਅੰਦਾਜ਼ਾ ਲਾਈਏ ਆਪਾਂ ਵੀਹ ਤੋਂ ਪਾਰ ਲੰਘ ਸਕਦੀ ਆ, ਪਰ ਆਪਾਂ ਇਹ ਕਹਿੰਦੇ ਵੀਹ ਮੰਨ ਕੇ ਲੈ ਲੇ ਬੰਦਾ ਹਨਾ।
ਲੰਘ ਸਕਦੀ ਹੈ। ਹਾਂਜੀ, ਵੀਹ ਦੇ ਦੂ।
ਤੇ ਮੁੱਲ ਇਹਦਾ ਕੀ ਰੱਖਿਆ?
ਮੁੱਲ ਇਹਦਾ ਤਿਹੱਤਰ ਹਜ਼ਾਰ ਰੁਪਏ ਜੀ।
ਮਾਨਤਾਨ ਹੋ ਜਾਊਗਾ?
ਹਾਂਜੀ, ਮੌਕੇ ਤੇ ਕਰ ਦਾਂਗੇ।
ਸੋ ਪਚੱਤਰ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜੂ। ਲੇਵਾ ਦੇਖੋ ਅੱਗੇ ਪਿੱਛੇ ਦਾ ਹਵਾਨਾ ਜਮਾ, ਬਾਰਡਰ ਬਾਕਸ ਵਾਲੀ ਟੈਂਕੀ ਹੋਈ ਆ ਤੇ ਮਿਲਕ ਵਿੱਚ ਚੰਗੀ ਸਾਫ ਸੁਥਰੀ ਤੇ ਮੂੰਹ ਮੱਥਾ ਓਕੇ ਆ ਜਮਾ। ਤੇ ਦੂਜੇ ਨੰਬਰ ਜਿਹੜੀ ਕ੍ਰਾਸ ਵੱਛੀ ਦੇਖੀ ਜਾਂਦੇ ਆ, ਇਹਨੂੰ ਕਿਆ ਦਿਨ ਹੋ ਗਏ ਸੂਈ ਨੂੰ?
ਹਾਂਜੀ। ਇਹ ਵੀ ਕੱਲ੍ਹ ਹੀ ਸੂਈ ਹੈ ਜੀ।
ਠੀਕ ਆ, ਬੱਚਾ ਇਹਦੇ ਮਗਰ ਕੀ ਆ?
ਬੱਚਾ ਜੀ।
ਧਾਰਾ ਧੂਰਾ ਓਕੇ ਆ?
ਹਾਂਜੀ, ਓਕੇ।
ਦੁੱਧ ਕਿੰਨਾ ਕੁ ਹਾਜ਼ਰ ਹੁਣ?
ਇਹ ਥੱਲੇ ਹੈਗਾ ਨੌ ਦਸ ਕਿਲੋ ਹੁਣ ਜੀ।
ਦਸ ਕਿਲੋ ਬੋਲਾ ਹਾਜ਼ਰ ਹੈ ਥੱਲੇ।
ਹਾਂਜੀ।
ਕਿੰਨਾ ਕੁ ਪਾ ਦੂਗੀ ਇਹ?
ਦੁੱਧ ਪਾ ਦੂ ਤੇਰਾਂ ਚੌਦਾਂ ਗਰਮੀ ਦੇ ਹਿਸਾਬ ਨਾਲ।
ਠੀਕ ਹੈ, ਚੌਦਾਂ ਲੀਟਰ ਮੰਨ ਕੇ ਲੈ ਲੇ ਬੰਦਾ, ਪਾ ਦੇ ਚਾਹੇ ਵੱਧ ਹਨਾ, ਪਰ ਬਾਹਲਾ ਕਹੇ ਦਾ ਫਾਇਦਾ ਕੋਈ ਨਹੀਂ ਜਮਾ।
ਪਾ ਦੂ ਪਾ ਦੂ। ਹਾਂਜੀ, ਫੈਟ ਵਾਲਾ ਪਾਊਗੀ। ਹਾਂਜੀ, ਫੈਟ ਵਾਲਾ ਦੁੱਧ ਪਾਊ।
ਤੇ ਜਮਾ ਮੱਝ ਦਾ ਮੁਕਾਬਲਾ ਕਰੂ।
ਹਾਂਜੀ।
ਤੇ ਇਹਦਾ ਮੁੱਲ ਆਪਾਂ ਕੀ ਰੱਖਿਆ?
ਇਹਦਾ ਮੁੱਲ ਜੀ ਪੰਤਾਲੀ ਹਜ਼ਾਰ ਰੁਪਏ ਜੀ।
ਮਾਨਤਾਨ ਹੋ ਜਾਊਗਾ?
ਕਰਦਾ ਮੌਕੇ ਤੇ।
ਸੋ ਵੀਰੋ ਧਾਰਾ ਦੇਖੋ ਜਮਾ ਬਿਨਾਂ ਨਿਆਣਾ ਪਾਇਆ ਪੌਦਾ ਹੀ ਬਹਿ ਗਿਆ ਥੱਲੇ। ਤੇ ਚੋਣ ਦੇਖੋ ਕਾਹਦਾ ਮੋਟਾ ਮੋਟਾ ਸਾਫ ਸੁਥਰਾ ਚੋਣਾ ਤੇ ਮਗਰ ਥਾਂ ਵੀ ਧਾਰਾ ਮਾਰਨੀ।
ਸੋ ਚਵਾਈ ਦੇਖੋ ਜਮਾ, ਕੋਈ ਨਿਆਣਾ ਨਹੀਂ ਪਾਇਆ, ਕੋਈ ਬੱਚਾ ਨਹੀਂ ਛੱਡਿਆ, ਬਸ ਉਦਾਂ ਹੀ ਥੱਲੇ ਬਹਿ ਗਏ। ਬਸ ਠੀਕ ਆ ਵੀਰੇ, ਓਕੇ। ਪੰਤਾਲੀ ਹਜ਼ਾਰ ਰੁਪਏ ਦੀ ਹੈਗੀ ਕੀਮਤ। ਸੋ ਵੀਰੋ ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ ਚੰਗੀ ਆ, ਰਾਜੀ ਸਮੀ ਪਲੀ ਵੀ, ਤੇ ਪੰਤਾਲੀ ਹਜ਼ਾਰ ਰੁਪਏ ਸਿਰਫ ਕੀਮਤ, ਸਿਰਫ ਕੀਮਤ ਆ। ਚੌਦਾਂ ਕਿਲੋ ਦੁੱਧ ਤੋਂ ਟੁੱਟਣਾ ਨਹੀਂ ਇਹਨੇ ਜਮਾ, ਦੇ ਦੇ ਵੱਧ ਦੇ ਦੇ, ਤੇ ਕ੍ਰਾਸ ਪੈਂਦੀ ਆ ਤੇ ਠੰਡੀ ਬਰਫ਼ ਵਰਗੀ ਆ ਹਨਾ,
ਭਲਾ ਕੋਈ ਆਨਲਾਈਨ ਮੰਗਾ ਲੈ ਜੀ, ਧਾਰਾ ਧੂਰਾ ਪੂਰੀਆਂ ਸਹੀ ਥਾਂ ਦੇ ਬਾਬੂ।
ਜਿੱਥੇ ਮਰਜ਼ੀ ਖੜਾ ਲਓ ਇਹਨੂੰ ਜਮਾ।
ਹਾਂਜੀ, ਜਿੱਥੇ ਮਰਜ਼ੀ ਖੜਾ ਕੇ ਬਹਿ ਜਾਓ।
ਸੋ ਆਹ ਦੇਖੋ ਜਮਾ ਰੱਸਾ ਛੱਡ ਕੇ ਬਹਿ ਜਾਓ ਥੱਲੇ ਜਮਾ, ਠੰਡੀ ਇੰਨੀ ਆਂਤੀ ਕੋਈ ਨੀ ਠੰਡੀ ਦਾ, ਲੈ ਚੱਲ ਵੀਰੇ, ਓਕੇ ਜਮਾ। ਸੋ ਪੰਤਾਲੀ ਹਜ਼ਾਰ ਰੁਪਏ ਸਿਰਫ ਕੀਮਤ, ਪੰਤਾਲੀ ਹਜ਼ਾਰ ਦੇ ਵਿੱਚ ਆਪਾਂ ਕ੍ਰਾਸ ਬੈਡ ਦਿਖਾਤੀ, ਜਿਹਨੇ ਦੁੱਧ ਮੱਝ ਦੇ ਨਾਲ ਕੰਪੇਅਰ ਹੋਣਾ ਜਿਹਦਾ। ਤੇ ਲੇਵਾ ਦੇਖੋ ਪੁੱਤਾਂ ਇਹਦਾ ਸਾਫ ਸੁਥਰਾ, ਸ਼ਾਮ ਦਾ ਟਾਈਮ ਆ ਹੁਣ, ਚਵਾਈ ਇਹਨਾਂ ਦੀ ਹੋਣੀ ਹੈਗੀ, ਆਸਰੇ ਪੂਰਾ ਬਣ ਜਾਵੇ ਜਮਾ। ਸੋ ਪਹਿਲਾ ਨੰਬਰ ਜਰਸੀ ਫੇਰ ਦਿਖਾ ਦਈਏ। ਸੋ ਲੇਵਾ ਦੇਖੋ ਕਾਹਦਾ ਬਣਾਇਆ ਪੁੱਤਾਂ ਦੀ ਨੇ, ਪੂਰਾ ਸਾਫ ਸੁਥਰਾ। ਸੋ ਪਿੰਡ ਹਠੂਰ, ਕੋਈ ਵੀ ਨਾ ਕਿਸੇ ਵੀਰ ਦੇ ਪਸੰਦ ਹੋਵੇ ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ, ਜਲਦ ਮਿਲਦੇ।